ਇੱਕ ਵਾਰ ਦੀ ਗੱਲ ਹੈ, ਬੜੇ ਪੁਰਾਣੇ ਸਮੇਂ ਵਿੱਚ ਜੰਗਲ ਦੇ ਵਿੱਚ ਨਦੀ ਦੇ ਕੰਢੇ ਇੱਕ ਕੌਵਾ ਰਹਿੰਦਾ ਸੀ। ਉਹ ਬੜਾ ਤਿੱਖਾ ਤੇ ਚਲਾਕ ਸੀ। ਨੇੜੇ ਹੀ ਇੱਕ ਚਿੜੀ ਵੀ ਰਹਿੰਦੀ ਸੀ, ਜੋ ਬਹੁਤ ਮਿਹਨਤੀ ਤੇ ਬੜੇ ਹੀ ਸਾਫ਼ ਦਿਲ ਵਾਲੀ ਸੀ। ਦੋਵੇਂ ਆਪਸ ਵਿੱਚ ਜਾਣ ਪਛਾਣ ਵਾਲੇ ਸਨ। ਚਿੜੀ ਜੰਗਲ ਵਿੱਚ ਇਕੱਲੀ ਰਹਿੰਦੀ ਸੀ। ਉਸ ਦਾ ਨੇੜੇ ਤੇੜੇ ਜਾਣ ਪਛਾਣ ਵਾਲਾ ਕੋਈ ਵੀ ਨਹੀਂ ਸੀ। ਉਹ ਚਲਾਕ ਕਾਂ ਨੂੰ ਆਪਣਾ ਭਰਾ ਮੰਨ ਬੈਠੀ ਤੇ ਸਵੇਰੇ ਉੱਠਦੇ ਸਾਰ ਹੀ ਦੋਵੇਂ ਆਪਸ ਵਿੱਚ ਦੁੱਖ ਸੁੱਖ ਸਾਂਝਾ ਕਰਦੇ ਤੇ ਬਹੁਤ ਹੀ ਚੰਗੀਆਂ ਗੱਲਾਂ ਕਰਦੇ। ਇੱਕ ਦਿਨ ਚਿੜੀ ਨੇ ਕੌਵੇ ਭਰਾ ਨੂੰ ਕਿਹਾ, "ਕਿਉਂ ਨਾ ਅੱਜ ਕੁਝ ਖਾਸ ਬਣਾਇਆ ਜਾਵੇ? ਵੈਸੇ ਵੀ ਅੱਜ ਦਾ ਮੌਸਮ ਬਹੁਤ ਹੀ ਵਧੀਆ ਹੈ।" ਕੌਵੇ ਨੇ ਝੱਟ ਹੀ ਚਿੜੀ ਦੀ ਹਾਂ ਵਿੱਚ ਹਾਂ ਮਿਲਾਈ ਤੇ ਕਿਹਾ, "ਕਿਉਂ ਨਾ ਅੱਜ ਆਪਾਂ ਦੋਨੇ ਦਾਲ ਵਾਲੀ ਮਸਾਲੇਦਾਰ ਖਿਚੜੀ ਬਣਾਉਂਦੇ ਹਾਂ। ਮੈਂ ਹੁਣੇ ਦਾਲ ਤੇ ਚਾਵਲ ਲੈ ਕੇ ਆਉਂਦਾ ਹਾਂ।" ਦੋਨਾਂ ਨੂੰ ਵਿਚਾਰ ਬਹੁਤ ਹੀ ਚੰਗਾ ਲੱਗਾ ਤੇ ਦੋਨੇ ਖੁਸ਼ੀ ਵਿੱਚ ਨੱਚ ਉੱਠੇ। ਦੋਨਾਂ ਭੈਣ ਭਰਾਵਾਂ ਨੇ ਦਾਲ ਵਾਲੀ ਮਸਾਲੇਦਾਰ ਖਿਚੜੀ ਬਣਾਉਣ ਦੀ ਤਿਆਰੀ ਸ਼ੁਰੂ ਕਰ ਦਿੱਤੀ। ਚਿੜੀ ਬਾਲਟੀ ਲੈ ਕੇ ਨਦੀ ਦੇ ਕੰਢੇ ਪਾਣੀ ਭਰਨ ਲਈ ਗਈ। ਕੌਵਾ ਵੀ ਜੰਗਲ ਦੇ ਕੋਲ ਬਣੇ ਹੋਏ ਘਰਾਂ ਵਿੱਚੋਂ ਬਾਹਰ ਸੁੱਕਣੇ ਪਾਏ ਹੋਏ ਦਾਲ ਤੇ ਚਾਵਲ ਆਪਣੀ ਚੁੰਝ ਨਾਲ ਚੁਗ ਕੇ ਲਿਆਇਆ। ਦੂਜੇ ਪਾਸੇ ਚਿੜੀ ਵੀ ਨਦੀ ਤੋਂ ਪਾਣੀ ਦੀ ਬਾਲਟੀ ਭਰ ਕੇ ਲੈ ਆਈ ਤੇ ਨਾਲ ਹੀ ਮਸਾਲੇਦਾਰ ਖਿਚੜੀ ਬਣਾਉਣ ਲਈ ਉਸਨੇ ਸਾਰੇ ਮਸਾਲੇ ਚੁੱਲ੍ਹੇ ਦੇ ਕੋਲ ਹੀ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ। ਮਸਾਲੇਦਾਰ ਖਿਚੜੀ ਬਣਾਉਣ ਲਈ ਚਿੜੀ ਨੇ ਦਾਲ ਤੇ ਚਾਵਲਾਂ ਨੂੰ ਚੰਗੀ ਤਰ੍ਹਾਂ ਛੰਡ ਸਵਾਰ ਕੇ ਤਿੰਨ ਚਾਰ ਵਾਰੀ ਪਾਣੀ ਵਿੱਚ ਧੋਤਾ ਤੇ ਚੁੱਲ੍ਹੇ ਦੇ ਕੋਲ ਹੀ ਦਾਲ ਤੇ ਚਾਵਲ ਨੂੰ ਧੋ ਕੇ ਰੱਖ ਦਿੱਤਾ। ਮਸਾਲੇਦਾਰ ਖਿਚੜੀ ਬਣਾਉਣ ਦੀ ਲਗਭਗ ਸਾਰੀ ਤਿਆਰੀ ਹੋ ਚੁੱਕੀ ਸੀ। ਹੁਣ ਚਿੜੀ ਨੇ ਚੁੱਲ੍ਹੇ ਵਿੱਚ ਫੂਕਾਂ ਮਾਰ-ਮਾਰ ਕੇ ਅੱਗ ਬਾਲਣੀ ਸ਼ੁਰੂ ਕੀਤੀ। ਚੁੱਲ੍ਹੇ ਵਿੱਚ ਅੱਗ ਬਾਲਣ ਤੋਂ ਬਾਅਦ ਚਿੜੀ ਨੇ ਖਿਚੜੀ ਬਣਾਉਣਾ ਸ਼ੁਰੂ ਕੀਤਾ। ਚਿੜੀ ਦੀ ਸੁਹਾਂਦਲੀ ਖਿਚੜੀ ਦੀ ਖੁਸ਼ਬੂ ਜੰਗਲ ਦੇ ਵਿੱਚ ਚਾਰੇ ਪਾਸੇ ਫੈਲ ਗਈ। ਚਿੜੀ ਨੇ ਬਹੁਤ ਹੀ ਚੰਗੇ ਤਰੀਕੇ ਨਾਲ ਖਿਚੜੀ ਦੇ ਵਿੱਚ ਚੰਗੀ ਤਰ੍ਹਾਂ ਨਮਕ, ਤੇਲ, ਹਲਦੀ ਤੇ ਨਾਲ ਹੀ ਦੇਸੀ ਘਿਓ ਪਾਇਆ ਤੇ ਇਸ ਦੀ ਖੁਸ਼ਬੂ ਬਹੁਤ ਹੀ ਚੰਗੀ ਸੀ। ਖਿਚੜੀ ਦੀ ਖੁਸ਼ਬੂ ਲੈਂਦੇ ਹੋਏ ਚਿੜੀ ਦੇ ਬਾਕੀ ਦੋਸਤ ਮਿੱਤਰ ਜੋ ਜੰਗਲ ਵਿੱਚ ਰਹਿੰਦੇ ਸੀ, ਉਹ ਵੀ ਚੁੱਲ੍ਹੇ ਦੁਆਲੇ ਇਕੱਠੇ ਹੋਏ ਤੇ ਖਿਚੜੀ ਬਣਨ ਦੀ ਉਡੀਕ ਕਰਨ ਲੱਗੇ।
ਖਿਚੜੀ ਨੂੰ ਹੋਰ ਸੁਹਾਂਦਲਾ ਬਣਾਉਣ ਲਈ ਚਿੜੀ ਨੇ ਜੀਰੇ ਤੇ ਦੇਸੀ ਘਿਓ ਦਾ ਤੜਕਾ ਲਾਇਆ ਤੇ ਨਾਲ ਹੀ ਸੋਹਣੀਆਂ ਤਾਜ਼ੀਆਂ ਹਰੀਆਂ ਧਨੀਆ ਪੱਤੀਆਂ ਵੀ ਉਸ ਦੇ ਵਿੱਚ ਪਾਈਆਂ, ਜਿਸ ਨਾਲ ਖਿਚੜੀ ਹੋਰ ਵੀ ਜ਼ਿਆਦਾ ਸੋਹਣੀ ਤੇ ਖੁਸ਼ਬੂਦਾਰ ਲੱਗਣ ਲੱਗੀ। ਕੁਝ ਹੀ ਪਲਾਂ ਵਿੱਚ ਖਿਚੜੀ ਬਣ ਕੇ ਤਿਆਰ ਹੋਈ। ਚਿੜੀ ਦੇ ਬਾਕੀ ਦੇ ਦੋਸਤ ਆਪਣੇ ਆਪਣੇ ਘਰੋਂ ਖਿਚੜੀ ਖਾਣ ਲਈ ਭਾਂਡੇ ਲੈਣ ਲਈ ਗਏ। ਚਿੜੀ ਨੇ ਬਹੁਤ ਹੀ ਧਿਆਨ ਨਾਲ ਖਿਚੜੀ ਨੂੰ ਚੁੱਲ੍ਹੇ ਤੋਂ ਥੱਲੇ ਲਾਹਿਆ। ਚਿੜੀ ਨੇ ਖਿਚੜੀ ਨੂੰ ਠੰਡਾ ਕਰਨ ਲਈ ਥੋੜ੍ਹੀ ਦੇਰ ਲਈ ਇੱਕ ਪਾਸੇ ਰੱਖਿਆ ਤੇ ਨਾਲ ਹੀ ਉਸ ਦੀ ਖੁਸ਼ਬੂ ਲੈਂਦੇ ਹੋਏ ਕੌਵੇ ਭਰਾ ਨੂੰ ਆਵਾਜ਼ ਮਾਰੀ ਕਿ ਕੌਵੇ ਭਰਾ, ਆ ਜਾ, ਹੁਣ ਖਿਚੜੀ ਬਣ ਚੁੱਕੀ ਹੈ, ਆ ਜਾ, ਦੋਵੇਂ ਰਲ ਮਿਲ ਕੇ ਠੰਡੀ ਕਰਕੇ ਖਾਈਏ। ਚਿੜੀ ਦੀ ਆਵਾਜ਼ ਸੁਣ ਕੇ ਕੌਵੇ ਨੇ ਜਦੋਂ ਖਿਚੜੀ ਦੀ ਮਹਿਕ ਸੁੰਘੀ ਤਾਂ ਉਸ ਦੇ ਮੂੰਹ ਵਿੱਚ ਵੀ ਪਾਣੀ ਆ ਗਿਆ। ਉਹ ਉੱਡਦਾ ਉੱਡਦਾ ਚਿੜੀ ਦੇ ਕੋਲ ਆਇਆ ਤੇ ਬਹੁਤ ਹੀ ਮਿੱਠੀ ਬੋਲੀ ਵਿੱਚ ਬੋਲਿਆ, "ਹਾਂ ਭੈਣੇ, ਕਿੰਨੀ ਸੋਹਣੀ ਸੁਗੰਧ ਆ ਰਹੀ ਹੈ। ਹੁਣੇ ਮੈਂ ਚੈੱਕ ਕਰਦਾ ਹਾਂ ਕਿ ਖਿਚੜੀ ਕਿਵੇਂ ਦੀ ਬਣੀ ਹੈ।" ਚਿੜੀ ਦੇ ਵਾਰ-ਵਾਰ ਰੋਕਣ ਤੇ ਵੀ ਕੌਵੇ ਭਰਾ ਨੇ ਚਿੜੀ ਦੀ ਇੱਕ ਨਾ ਸੁਣੀ ਤੇ ਉਸ ਨੇ ਗਰਮ-ਗਰਮ ਖਿਚੜੀ ਵਿੱਚ ਆਪਣੀ ਚੁੰਝ ਪਾ ਦਿੱਤੀ। ਗਰਮ ਖਿਚੜੀ ਵਿੱਚ ਚੁੰਝ ਪਾਉਂਦਿਆਂ ਸਾਰ ਹੀ ਕੌਵੇ ਦੀਆਂ ਚੀਕਾਂ ਨਿਕਲ ਗਈਆਂ। ਉਸ ਦੀ ਚੁੰਝ ਬੁਰੀ ਤਰ੍ਹਾਂ ਸੜ ਗਈ ਤੇ ਉਹ ਉੱਚੀ-ਉੱਚੀ ਜ਼ੋਰ ਨਾਲ ਕੁਰਲਾਉਣ ਲੱਗਿਆ। ਚਿੜੀ ਨੇ ਕੌਵੇ ਭਰਾ ਨੂੰ ਕਿਹਾ, "ਭਰਾਵਾ, ਮੈਂ ਤਾਂ ਤੈਨੂੰ ਕਿਹਾ ਸੀ ਕਿ ਖਿਚੜੀ ਥੋੜ੍ਹੀ ਗਰਮ ਹੈ, ਥੋੜ੍ਹੀ ਠੰਡੀ ਹੋਣ ਦੇ, ਠੰਡੀ ਕਰਕੇ ਖਾਵਾਂਗੇ, ਪਰ ਤੂੰ ਲਾਲਚ ਵਿੱਚ ਅੰਨ੍ਹਾ ਹੋ ਕੇ ਕਾਹਲਾ ਪੈ ਗਿਆ।" ਚਿੜੀ ਦੀਆਂ ਗੱਲਾਂ ਸੁਣ ਕੇ ਕੌਵਾ ਭਰਾ ਸ਼ਰਮਿੰਦਾ ਹੋ ਗਿਆ ਤੇ ਚਿੜੀ ਨੇ ਆਪਣੇ ਕੌਵੇ ਭਰਾ ਦੀ ਗਰਮ ਸੜੀ ਹੋਈ ਚੁੰਝ ਤੇ ਬਹੁਤ ਹੀ ਪਿਆਰ ਨਾਲ ਠੰਡੀਆਂ ਪੱਤੀਆਂ ਨਾਲ ਦਵਾਈ ਰੱਖ ਕੇ ਲਾਈ ਤੇ ਕੌਵੇ ਨੂੰ ਥੋੜ੍ਹੀ ਦੇਰ ਆਰਾਮ ਮਿਲਿਆ। ਚਿੜੀ ਭੈਣ ਨੇ ਕੌਵੇ ਭਰਾ ਨੂੰ ਥੋੜ੍ਹੀ ਦੇਰ ਦਵਾਈ ਲਾ ਕੇ ਆਰਾਮ ਨਾਲ ਬੈਠਣ ਲਈ ਕਿਹਾ ਤੇ ਨਾਲ ਹੀ ਉਸ ਨੂੰ ਸਿੱਖਿਆ ਦਿੱਤੀ ਕਿ ਕੌਵੇ ਭਰਾ, ਜਲਦਬਾਜ਼ੀ ਤੇ ਲਾਲਚ ਦਾ ਨਤੀਜਾ ਹਮੇਸ਼ਾ ਹੀ ਮਾੜਾ ਹੁੰਦਾ ਹੈ, ਅੱਗੇ ਤੋਂ ਇਹਨਾਂ ਗੱਲਾਂ ਦਾ ਧਿਆਨ ਰੱਖੀਂ। ਕੌਵੇ ਭਰਾ ਨੇ ਚਿੜੀ ਭੈਣ ਤੋਂ ਮਾਫ਼ੀ ਮੰਗੀ ਤੇ ਫਿਰ ਦੋਨਾਂ ਭੈਣ ਭਰਾਵਾਂ ਨੇ ਆਰਾਮ ਨਾਲ ਬੈਠ ਕੇ ਮਸਾਲਾ ਖਿਚੜੀ ਨੂੰ ਠੰਡਾ ਕਰਕੇ ਖਾਧਾ। ਤੇ ਬੱਚਿਓ, ਇਹ ਸੀ ਇੱਕ ਮਿਹਨਤੀ ਚਿੜੀ ਤੇ ਲਾਲਚੀ ਕਾਂ ਦੀ ਕਹਾਣੀ। ਮੈਨੂੰ ਲੱਗਦਾ ਹੈ ਤੁਹਾਨੂੰ ਕਹਾਣੀ ਬਹੁਤ ਹੀ ਵਧੀਆ ਲੱਗੀ। ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਿਓ ਤੇ ਨਾਲ ਹੀ ਕਹਾਣੀ ਨੂੰ ਅੱਗੇ ਸ਼ੇਅਰ ਕਰਿਓ ਤੇ ਇੱਕ ਸੋਹਣਾ ਜਿਹਾ ਕਮੈਂਟ ਕਰਨਾ ਨਾ ਭੁੱਲਿਓ।